ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ mannbathindeaala। ਅੱਜ ਅਸੀਂ 12 ਤਰੀਕ 'ਚ ਬੈਠੇ ਹਾਂ ਖਨੌਰੀ ਬਾਰਡਰ ਤੇ, ਤੇ ਇੱਧਰ ਬਾਪੂ ਡੱਲੇਵਾਲ ਸਾਹਿਬ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਅੱਜ 17ਵਾਂ ਦਿਨ ਆ ਬਈ, ਅੱਜ 17ਵਾਂ ਦਿਨ ਹੈ, ਮਰਨ ਵਰਤ ਤੇ ਹੈ ਤੇ ਸਿਹਤ ਕਾਫੀ ਡਾਊਨ ਹੈ, ਭਾਰ ਵੀ ਮੈਨੂੰ ਲੱਗਦਾ 12-15 ਕਿਲੋ ਘਟ ਗਿਆ। ਜਦੋਂ ਬੰਦਾ ਕੁਛ ਖਾਂਦਾ ਪੀਂਦਾ ਨਹੀਂ ਤਾਂ ਗੁਰਦਿਆਂ ਤੇ ਅਸਰ ਪੈਂਦਾ, ਤੁਹਾਨੂੰ ਪਤਾ, ਤੇ ਗੁਰਦੇ ਆਪਣੇ ਸਰੀਰ ਦਾ ਮੇਨ ਅੰਗ ਹੁੰਦੇ ਆ, ਉਹਨਾਂ ਦੇ ਵਿੱਚ ਵੀ ਕਾਫੀ ਪ੍ਰੋਬਲਮ ਆ ਚੁੱਕੀ ਆ। ਤੇ ਬਾਈ ਜੀ ਕਿਹਦੇ ਖਾਤਰ ਬੈਠੇ ਨੇ? ਆਪਾਂ ਆਪਣੇ ਘਰਾਂ 'ਚ ਬੈਠੇ ਆ। ਜੇ ਕੋਈ ਬਜ਼ੁਰਗ ਬਿਮਾਰ ਵੀ ਹੋਵੇ ਨਾ ਕੁਦਰਤੀ, ਉਹ ਬਜ਼ੁਰਗ ਵੀ ਚਾਹੁੰਦਾ ਮੈਂ ਆਪਦੇ ਬੱਚਿਆਂ 'ਚ ਹੋਵਾਂ, ਪੋਤੇ ਪੋਤੀਆਂ 'ਚ ਹੋਵਾਂ, ਤੇ ਉਹਦਾ ਪਰਿਵਾਰ ਵੀ ਚਾਹੁੰਦਾ ਹੋਵੇ ਸਾਡਾ ਬਾਪੂ ਸਾਡੇ ਕੋਲੇ ਹੋਵੇ, ਸਾਡੇ ਘਰੇ ਹੋਵੇ। ਜਿਹੜਾ ਉਹਦਾ ਜੇ ਉਹਦਾ ਪ੍ਰਮਾਤਮਾ ਕੰਨੀ ਆਖਰੀ ਸਮਾਂ ਫਿਰ ਵੀ ਉਹ ਸਾਡੇ ਘਰੇ ਹੋਵੇ, ਆਪਦੇ ਪੋਤੇ ਪੋਤੀਆਂ 'ਚ ਹੋਵੇ। ਪਰ ਬਾਈ ਜੀ ਬਹੁਤ ਵੱਡੀ ਕੁਰਬਾਨੀ ਆ ਕਿਸਾਨੀ ਖਾਤਰ। ਕਿਹਦੇ ਖਾਤਰ? ਸਾਡੇ ਖਾਤਰ। ਪਰ ਅਸੀਂ ਕਦੋਂ ਜਾਗਾਂਗੇ? ਜਿਹੜੀਆਂ ਪ੍ਰਧਾਨ ਜੀ ਨੇ ਗੱਲਾਂ ਕਈ ਸਾਲ ਪਹਿਲਾਂ ਕਰੀਆਂ ਸੀ, ਅੱਜ ਸਾਡੇ ਨਾਲ ਹੋ ਰਹੀਆਂ ਨੇ। ਅੱਜ ਧੱਕੇ ਨਾਲ ਸੜਕ, ਜਿਹੜੀ ਸੜਕ ਆਪਣੇ ਭਾਰਤਮਾਲਾ ਲੰਘੀ ਆ, ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ, ਇਕੱਲੇ ਇਕੱਲੇ ਪਿੰਡ ਦੇ ਵਿੱਚ ਇਹ ਹਾਲ ਹੋਇਆ, ਕਿਸੇ ਦੇ ਪੈਸੇ ਆਏ, ਕਿਸੇ ਦੇ ਨਹੀਂ ਆਏ, ਤੇ ਧੱਕੇ ਨਾਲ ਡਾਂਗਾਂ ਮਾਰ-ਮਾਰ ਕੇ ਉਹਨਾਂ ਨੇ ਕਬਜ਼ੇ ਲੈ ਲਏ ਆ। ਕਿਉਂਕਿ ਅਗਲਿਆਂ ਦਾ ਬਾਈ ਜ਼ੋਰ ਹੈ, ਜ਼ੋਰ ਆਈਂ ਚੱਲੂ ਜਿੰਨਾ ਚਿਰ ਅਸੀਂ ਲੜਦੇ ਨਹੀਂ, ਅਸੀਂ ਘਰਾਂ 'ਚੋਂ ਬਾਹਰ ਨਹੀਂ ਆਉਂਦੇ। ਤੇ ਜੇ ਅਸੀਂ ਮਰਨਾ ਤਾਂ ਅੰਦਰ ਕੁੰਡੇ ਲਾ ਕੇ ਬੈਠੇ ਹਾਂ, ਅੰਦਰ ਵੀ ਮਰ ਜਾਣਾ, ਤੇ ਕਿਉਂ ਨਾ ਬਾਹਰ ਆ ਕੇ ਨਿਕਲ ਕੇ ਹਨਾ ਮਰੀਏ। ਤੇ ਆਹ ਦੇਖੋ ਇੱਥੇ ਜਿਹੜੀ ਕੁਰਬਾਨੀ ਆ ਇਕੱਲੇ ਬਾਪੂ ਡੱਲੇਵਾਲ ਸਾਹਿਬ ਦੀ ਨਹੀਂ, ਇਹਨਾਂ ਦੇ ਪੂਰੇ ਪਰਿਵਾਰ ਦੀ। ਜਿਵੇਂ ਪਹਿਲਾਂ ਦੱਸ ਕੇ ਹਟਿਆ, ਪਰਿਵਾਰ ਚਾਹੁੰਦਾ ਹੁੰਦਾ ਸਾਡਾ ਬਾਪੂ ਸਾਡੇ ਕੋਲੇ ਹੋਵੇ। ਅੱਜ ਤਕਰੀਬਨ ਕਿੰਨਵਾਂ ਦਿਨ ਹੈ ਬਾਈ? 17ਵਾਂ ਦਿਨ, ਅੱਜ 17ਵਾਂ ਦਿਨ ਹੈ ਤੇ ਹਲੇ ਤੱਕ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਮੈਂ ਇੱਥੇ ਇਹ ਵੀ ਬੇਨਤੀ ਕਰਦਾ, ਪਤਾ ਨਹੀਂ ਉਹ ਕੀ ਕਰਨਾ, ਮੈਂ ਤਾਂ ਹਲੇ ਬੱਚਾ ਗਾ, ਮੈਂ ਇੰਨੀ ਸਮਝ ਨਹੀਂ ਰੱਖਦਾ ਵੀ ਸਾਡੀਆਂ ਤਕਰੀਬਨ 33-34 ਜਥੇਬੰਦੀਆਂ ਬਣੀਆਂ ਹੋਈਆਂ ਨੇ, ਲੜਾਈਆਂ ਤਕਰੀਬਨ ਇੱਕੋ ਹੀ ਹੁੰਦੀਆਂ ਨੇ, ਮੰਗਾਂ ਇੱਕੋ ਹੀ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਕਹਿੰਦੇ ਸਾਡੇ ਵਖਰੇਵੇਂ ਆ, ਉਹ ਸਾਨੂੰ ਪਤਾ ਨਹੀਂ ਕਿਹੜੇ ਵਖਰੇਵੇਂ ਆ, ਕੀ ਇਹ ਸਾਥੋਂ ਵੱਡੇ ਆ, ਸਿਆਣੇ ਆ। ਪਰ ਮੈਂ ਇੱਥੇ ਬੜੇ ਦੁੱਖ ਨਾਲ ਗੱਲ ਕਹਿਣਾ, ਪਰਮਾਤਮਾ ਨਾ ਕਰੇ ਡੱਲੇਵਾਲ ਸਾਹਿਬ ਦਾ ਕੋਈ ਐਸੀ ਵੈਸੀ ਗੱਲ ਹੁੰਦੀ ਆ, ਕੀ ਉਹ ਕਿਸਾਨ ਜਥੇਬੰਦੀਆਂ ਦੇ ਆਗੂ ਸੰਸਕਾਰ ਤੇ ਨਹੀਂ ਆਉਣਗੇ? ਕੀ ਉਹ ਜਥੇਬੰਦੀਆਂ ਦੇ ਆਗੂ ਭੋਗ ਤੇ ਵੱਡੇ ਵੱਡੇ ਇਕੱਠ ਨਹੀਂ ਕਰਨਗੇ, ਵੱਡੇ ਵੱਡੇ ਭਾਸ਼ਣ ਨਹੀਂ ਦੇਣਗੇ, ਜਾਂ ਉਦੋਂ ਸਰਕਾਰ ਤੇ ਦਬਾਅ ਨਹੀਂ ਬਣਾਉਣਗੇ ਵੀ ਅਸੀਂ ਫਿਰ ਸਾਡੀਆਂ ਮੰਗਾਂ ਮੰਨੋ ਜੀ? ਜੇ ਉਹਦੇ ਨਾਲੋਂ ਅਸੀਂ ਪਹਿਲਾਂ ਹੀ ਅਸੀਂ ਮਗਰੋਂ ਭੋਗਾਂ ਦੇ ਵੱਡੇ ਵੱਡੇ ਇਕੱਠ ਕਰ ਲੈਣੇ, ਉਹਦੇ ਨਾਲ ਜੇ ਅਸੀਂ ਪਹਿਲਾਂ ਹੀ ਬੰਦੇ ਦੇ ਨਾਲ ਖੜ ਜਾ ਕਰੀਏ, ਪਤਾ ਨਹੀਂ ਇਹ ਸਾਨੂੰ ਕੀ ਪਹਿਲਾਂ ਤੋਂ ਹੀ ਆਦਤ ਆ, ਅਸੀਂ ਮਰਨ ਤੋਂ ਬਾਅਦ ਬੰਦੇ ਨੂੰ ਬਹੁਤ ਵੱਡਾ ਕਰਦੇ ਨੇ, ਪਰ ਜਿਉਂਦੇ ਬੰਦੇ ਨੂੰ ਅਸੀਂ ਨਹੀਂ ਸਮਝਦੇ। ਪਤਾ ਨਹੀਂ ਮਰ ਕੇ ਉਹਨੂੰ ਆਪਦਾ ਜਿਹੜਾ ਪ੍ਰੀਖਣ ਦੇਣਾ ਪੈਂਦਾ ਵੀ ਹਾਂ ਯਾਰ ਮੈਂ ਤਾਂ ਸਹੀ ਸੀ, ਫਿਰ ਉਸ ਤੋਂ ਬਾਅਦ ਸਮਝਦੇ ਆ। ਮੇਰਾ ਵੀਰ, ਕੱਲ੍ਹ ਨੂੰ 13 ਤਰੀਕ ਆ, ਇਹ ਵੀਡੀਓ ਇੰਨੀ ਕੁ ਸ਼ੇਅਰ ਕਰੋ ਘਰ ਘਰ ਦੇ ਵਿੱਚ ਪਹੁੰਚੇ। ਜਿਵੇਂ ਅੱਜ ਪਹਿਲੇ ਐਲਾਨ ਸੀ, ਅੱਜ ਇੱਕ ਡੰਗ ਦੀ ਰੋਟੀ ਸਾਰਿਆਂ ਨੇ ਛੱਡਣੀ ਸੀਗੀ ਤੇ ਇੱਕ ਫੋਟੋ "We support Jagjit Singh Dallewal" hashtag ਚਲਾਉਣਾ ਸੀ, ਉਹ ਸਾਰੇ ਚਲਾਇਓ। ਹਲੇ ਰੋਟੀ ਦਾ ਮਤਲਬ ਟਾਈਮ ਕਈ ਘਰਾਂ 'ਚ ਹੋ ਗਿਆ, ਕਈਆਂ 'ਚ ਨਹੀਂ ਹੋਇਆ, ਬਹੁਤ ਪਾ ਵੀ ਰਹੇ ਆ। ਤੇ ਇਹਦੇ ਨਾਲ ਹੈਸ਼ਟੈਗ ਇੱਕ ਵਰਲਡ ਪੱਧਰ ਤੇ ਚੱਲੂਗਾ ਤੇ ਇੱਕ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਪੰਜਾਬੀ ਕੀ ਚਾਹੇ ਕੋਈ ਵੀ ਅੰਗਰੇਜ਼ ਵੀ ਆ, ਉੱਥੇ ਵੀ ਇਹ ਚੀਜ਼ ਪਹੁੰਚੂ, ਕਿਉਂਕਿ ਅੰਗਰੇਜ਼ੀ ਦਾ ਸ਼ਬਦ ਅੰਗਰੇਜ਼ਾਂ ਤੱਕ ਵੀ ਇਹ ਚੀਜ਼ ਪਹੁੰਚੂ ਵੀ ਕੋਈ ਕਿਸਾਨ ਆਪਦੀਆਂ ਮੰਗਾਂ ਖਾਤਰ, ਆਪਦੇ ਕਿਸਾਨਾਂ ਖਾਤਰ ਮਰਨ ਵਰਤ ਤੇ ਬੈਠਾ ਹੋਇਆ। ਬਹੁਤ ਵੱਡੀ ਕੁਰਬਾਨੀ ਆ। ਤੁਸੀਂ ਇੱਕ ਡੰਗ ਭੁੱਖੇ ਰਹਿ ਕੇ ਦੇਖੋ, ਤੁਸੀਂ ਇਹ ਚੀਜ਼ ਨੂੰ ਮਹਿਸੂਸ ਕਰੋਗੇ। ਤੁਸੀਂ ਦੋ ਡੰਗ ਭੁੱਖੇ ਰਹਿ ਕੇ ਦੇਖੋ, ਇਹ ਚੀਜ਼ ਨੂੰ, ਇਹ ਪੀੜ ਨੂੰ ਮਹਿਸੂਸ ਕਰੋਗੇ। ਇੱਕ ਆਪਦੀ ਕੌਮ ਖਾਤਰ, ਆਪਦੇ ਲੋਕਾਂ ਖਾਤਰ ਜੇ ਕੋਈ ਅੱਗੇ ਹੋ ਕੇ ਆਗੂ ਚਾਹੇ ਆਪਦੀ ਬਿਨਾਂ ਜਾਨ ਦੀ ਪਰਵਾਹ ਕੀਤੇ ਲੜ ਰਿਹਾ, ਤਾਂ ਕਿਉਂ ਨਾ ਆਪਾਂ ਉਹਦਾ ਸਾਥ ਦਈਏ। ਜਿਹੜੇ ਵਖਰੇਵੇਂ ਵਖਰੂਵੇਂ ਉਹ ਆਪਦੇ ਪਿੱਛੇ ਛੱਡੋ। ਹੁਣ ਵੀ ਗੱਲ ਕਿਸਾਨੀ ਦੀ ਆ, ਜਿੰਨੇ ਜਥੇਬੰਦੀਆਂ ਵਾਲੇ ਉਹ ਵੀ ਸਾਰੇ ਕਿਸਾਨ ਆ, ਸਾਰਿਆਂ ਦੀ ਮੰਗ ਵੀ ਇੱਕੋ ਆ, ਲੜਾਈ ਵੀ ਇੱਕ ਨਾਲ ਹੈ, ਸਰਕਾਰ ਨਾਲ ਹੈ, ਫਿਰ ਕਿਉਂ ਕਾਹਦੇ ਵਖਰੇਵੇਂ? ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ ਆ, ਲੜਾਈ ਸਾਡੇ ਚੁੱਲ੍ਹਿਆਂ ਦੀ ਆ, ਲੜਾਈ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਆ। ਇਹ ਵਖਰੇਵੇਂ ਵਖਰੂਵੇਂ ਆਪਾਂ ਬਾਅਦ ਦੇ ਵਿੱਚ ਫੇਰ ਘਰੇ ਜਾ ਕੇ ਪਿੰਡ ਨਜਿੱਠ ਲਾਂਗੇ, ਜਿਵੇਂ ਵੀ ਹੋਊਗਾ। ਪਰ ਹੁਣ ਬਹੁਤ ਵੱਡੀ ਗੱਲਬਾਤ ਆ ਵੀ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਤੇ ਬੈਠੇ ਆ ਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਸੱਚੀ ਵੀ ਇੱਕ ਇੰਨੀ ਉਮਰ ਦੇ ਬਜ਼ੁਰਗ ਨੂੰ ਇਸ ਤਰ੍ਹਾਂ ਬਹਿਣਾ ਪਵੇ, ਸਰਕਾਰਾਂ ਗੱਲ ਨਾ ਸੁਣਨ, ਇੰਨਾ ਇੰਟੈਲੀਜੈਂਟ, ਇੰਨੀ ਜਾਣਕਾਰੀ ਰੱਖਣ ਵਾਲੇ, ਜਿਨ੍ਹਾਂ ਕੋਲੇ ਹੰਭ ਕੇ ਕੋਈ ਇੱਕੋ ਹੀ ਇੱਕ ਰਾਹ ਬਚਿਆ, ਉਹ ਇਹਨਾਂ ਨੇ ਅਪਣਾਇਆ। ਤੇ ਇਹ ਬੜਾ ਸੌਖਾ, ਐਡਾ ਸੌਖਾ ਨਹੀਂ ਅਪਣਾਇਆ ਹੋਣਾ। ਇਹਨਾਂ ਕੋਲ ਇੱਕ ਸਾਰੇ ਹੀਲੇ ਵਸੀਲੇ, ਬੜੀਆਂ ਇਹਨਾਂ ਦੀ ਮੀਟਿੰਗ ਹੋਈ, ਜਾਂਦੇ ਵੀ ਰਹੇ, ਇਹਨਾਂ ਨੇ ਸਾਰੇ ਧਰਨੇ ਮੁਜ਼ਾਹਰੇ ਕਰਕੇ ਇੱਥੇ ਹੀ ਬੈਠੇ ਨੂੰ ਤਕਰੀਬਨ ਦੁਬਾਰੇ ਸਾਲ ਤੋਂ ਸਾਲ ਦੇ ਲਗਭਗ ਸਮਾਂ ਹੋ ਗਿਆ, ਫਿਰ ਇਹਨਾਂ ਨੇ ਇਹ ਰਾਹ ਅਪਣਾਇਆ। ਤੇ ਮੇਰਾ ਵੀਰ, ਇਹ ਆਪਣੇ ਖਾਤਰ ਬੈਠੇ, ਆਪਾਂ ਇੱਥੇ ਹਾਜ਼ਰੀ ਲਵਾਈਏ, ਪਹੁੰਚੀਏ। ਕੱਲ੍ਹ ਨੂੰ 13 ਤਰੀਕ ਨੂੰ ਵੱਡੇ ਕਾਫਲੇ ਆ ਰਹੇ ਆ। ਇਹ ਤਾਂ ਦਿੱਲੀ ਨਾਲੋਂ ਅੱਧੀ ਵਾਟ ਆ, ਆਪਾਂ ਤਾਂ ਦਿੱਲੀ ਖੇਤ ਬਣਾਤਾ ਸੀ, ਹੁਣ ਤਾਂ ਵਾਟ ਹੀ ਅੱਧੀ ਆ। ਮੇਰਾ ਵੀਰ, ਪਹੁੰਚੋ ਤੇ ਅਰਦਾਸ ਕਰੋ ਡੱਲੇਵਾਲ ਸਾਹਿਬ ਦੀ ਸਿਹਤ ਦੀ ਵੀ ਪ੍ਰਮਾਤਮਾ ਸਾਡਾ ਇੱਕ ਦਿਨ ਘਟਾ ਲਈਂ ਤੇ ਡੱਲੇਵਾਲ ਸਾਹਿਬ ਨੂੰ ਲਾ ਦੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਇਹ ਸਾਥੋਂ ਚਲੇ ਜਾਣ ਤੇ ਇਹੋ ਜਿਹਾ ਆਗੂ ਆਪਾਂ ਨੂੰ ਨਹੀਂ ਮੁੜ ਕੇ ਮਿਲਣਾ। ਜੇ ਆਪਾਂ ਨਾ ਇੱਕ ਇੱਕ ਦਿਨ ਘਟ ਕੇ ਡੱਲੇਵਾਲ ਸਾਹਿਬ ਦੀ ਉਮਰ ਲੰਮੀ ਹੁੰਦੀ ਆ ਤਾਂ ਇਹ ਜਿਹੜਾ ਸੌਦਾ ਕੋਈ ਮਾੜਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।